ਗੁਰਦਾਸਪੁਰ ਤੋਂ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਦੇ ਇਮੀਗ੍ਰੇਸ਼ਨ ਸੈਂਟਰ ਔਸੀ ਹੱਬ ਦੇ ਦਫ਼ਤਰ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਤਾਂ ਮੋਟਰਸਾਈਕਲ ਤੇ ਆਏ ਦੋ ਨਕਾਬਪੋਸ਼ਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੇਲ ਰੋਡ ਤੇ ਸਥਿਤ ਹੈ ਇਹ ਔਸੀ ਹੱਬ, ਜਿੱਥੇ ਦੱਸ ਦਈਏ ਕਿ ਹ- ਮਾਲਕ ਜਿਹੜਾ ਹਰਮਨ ਕੰਗ ਆਸਟ੍ਰੇਲੀਆ ਗਿਆ ਹੋਇਆ ਹੈ ਤੇ ਫਿਰੌਤੀ ਦੇ ਲਈ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ ਸੀ। ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਇੱਥੇ ਬਚਾਅ ਹੋ ਗਿਆ, ਪਰ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ। ਮਾਲਕ ਜਿਹੜਾ ਇਸ ਵੇਲੇ ਵਿਦੇਸ਼ ਦੇ ਵਿੱਚ ਹੈ, ਤਾਂ ਅ, ਧਮਕੀ ਮਿਲਦੀ ਹੈ, ਪਹਿਲਾਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤੇ ਇਸੇ ਵਿਚਾਲੇ ਦੱਸ ਦਈਏ ਕਿ ਇੱਥੇ ਤਾਬੜਤੋੜ ਗੋਲੀਆਂ ਚੱਲੀਆਂ ਨੇ।
ਇਹ ਇਹਨੂੰ ਇਹਨੂੰ ਨਹੀਂ ਸਮਝ ਲੱਗੀ।
ਐ ਤੇ ਨਹੀਂ, ਇਹਨੂੰ ਲੱਗੀ ਸੀ ਸ਼ਦਾਈ ਨਾ।
ਨਹੀਂ।
ਇਹ ਜਿਹੜਾ ਬੋਲਣ ਡਿਆ ਉਹੀ ਹੈ ਨਾ? ਹਾਂ, ਸ਼ਦਾਈ ਜਿਹੜਾ ਬੋਲਦਾ ਰਹਿੰਦਾ।
ਇਹ ਇਹ ਉਹ ਪਿੱਛੇ ਵੇਖਣ ਡਿਆ, ਉਹ ਪਰਲਾ।
ਆ ਭੱਜਿਆ ਜੀ।
ਹਾਂ, ਚੱਲ ਉਹ ਪਾ ਲਿਆ ਉਹਨੇ ਦੱਬ ਚ। ਚੱਲ ਬਈ, ਉਹ ਜੀ ਉਹ
ਇਹ ਗਏ।
ਹਾਂਜੀ, ਪੰਜ ਦਸ ਤੋਂ ਲੈ ਕੇ ਬਾਰਾਂ
ਉਹਨਾਂ ਇਹ ਪੁੱਛਿਆ ਕਿ ਆ ਗਏ
ਬਸ ਇਹੀ ਪੁੱਛਿਆ ਉਹਨਾਂ ਨੇ ਵੀ ਤੁਹਾਡੇ ਸਰ ਕਿੱਥੇ ਨੇ? ਉਹ ਮੈਡਮ ਨੇ ਕਹਿਤਾ ਵੀ ਉਹ ਜੀ ਗਏ ਆ, ਇੱਥੇ ਹੈ ਨਹੀਂ, ਆਸਟ੍ਰੇਲੀਆ ਨੇ।
ਨਾ।
ਮੈਂ ਕਹਿੰਦਾ ਉਹਨੇ ਬਾਹਰ ਕਰਤਾ ਸਾਨੂੰ।
ਆਹੋ।
ਲੜਦਾ ਪਿਆ ਸੀ ਮੇਰੇ ਨਾਲ।
ਦੋ।
ਉਹਨਾਂ ਨੇ ਵੀ ਤੁਹਾਡੇ ਸਰ ਕਿੱਥੇ ਨੇ? ਤੇ ਮੈਡਮ ਨੇ ਕਹਿਤਾ ਵੀ ਉਹ ਜੀ ਗਏ ਆ, ਇੱਥੇ ਹੈ ਨਹੀਂ, ਆਸਟ੍ਰੇਲੀਆ ਨੇ। ਤੇ ਉੱਥੇ
ਖੋਲ ਤੇ ਉਹ ਗੋਲੀ।
ਵੀਰੇ, ਥੋੜਾ ਜਿਹਾ ਪਿੱਛੇ ਆ ਜਾ।
ਫਿਰ ਉਹਨਾਂ ਨੇ ਉੱਤੋਂ ਚਲਾ ਦਿੱਤਾ, ਪਹਿਲੇ ਇੱਥੇ ਨਹੀਂ, ਇਹ ਪਤਾ ਉਹ ਜਦੋਂ ਚੱਲ ਗਿਆ ਤਾਂ ਅਸੀਂ ਧਿਆਨ ਨਹੀਂ ਦਿੱਤਾ, ਕੀ ਪਤਾ ਫਿਰ ਉੱਥੇ ਲੋਕ ਮਾਰ ਕੇ।